ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਵੀਰੇ, ਆ ਮੈਚ ਬਾਈ 1 ਲੱਖ 80 ਲੈ ਕੇ ਆਇਆ ਯਾਰ।
ਹਾਂਜੀ ਵੀਰੇ, ਬੋਲੋ।
ਤੇ ਇਹਨੀ ਸ਼ਰਾਂ ਹੋ ਗਈ ਹੁਣ ਯਾਰ, ਠੰਡ ਦੇ ਵਿੱਚ ਮੈਂ ਲੈ ਕੇ ਆਇਆ ਸੀ, ਸ਼ਰਾਂ ਹੋ ਗਈ, ਅੰਨੀ ਹੋ ਗਈ ਸੀ, ਟੱਕਰਾਂ ਮਾਰਨ ਲੱਗ ਗਈ ਸੀ।
ਤੁਸੀਂ ਕਿੱਥੇ ਲਾਇਆ ਵੀਰੇ?
ਤੇ ਆਪਾਂ ਇਲਾਜ ਕਰ ਰਹੇ ਹਾਂ, ਇੰਨਾ ਕੰਮ ਨਿਗਾਹ ਬਾਕੀ ਸੀ।
ਤੁਸੀਂ ਕਿੱਥੇ ਲਾਇਆ?
ਤੇ ਤੁਹਾਨੂੰ ਦੱਸਦੇ ਹਾਂ ਵੀਰੇ ਅੱਗੇ ਆਪਾਂ ਯਾਰ ਹਨਾ ਪਸ਼ੂ ਖਰੀਦਣੇ ਨੇ, ਆਹ ਮਹੀਨੇ 'ਚ ਨਹੀਂ ਖਰੀਦਣੇ ਹੈਗੇ, ਪਸ਼ੂ ਕਿੰਨੇ ਕੁ ਮਹਿੰਗੇ ਪੈਂਦੇ ਨੇ ਪਸ਼ੂ ਲੈਣ ਦੇ।
ਨਹੀਂ ਯਾਰ, 2 ਮਿੰਟ।
ਦੇਖੋ ਅੱਗੇ, ਆਜੋ ਜੀ। ਦੋਸਤੋ, ਗੱਲ ਇੱਦਾਂ ਵੀ ਦੇਖੋ, 20 ਦਸੰਬਰ ਤੋਂ ਲੈ ਕੇ ਘੱਟ ਤੋਂ ਘੱਟ 20 ਜਨਵਰੀ ਦਾ ਤੱਕ ਤਾਂ ਜੀ ਆਪਣਾ 31 ਤਰੀਕ ਤੱਕ ਹੀ ਪਸ਼ੂ ਵੀ ਘੱਟ ਖਰੀਦੋ। ਪਸ਼ੂ ਵੀ ਨਾ ਖਰੀਦਣ ਦਾ ਕਾਰਨ ਕੀ ਆ? ਜਦੋਂ ਤੁਸੀਂ ਹਨਾ ਪਸ਼ੂ ਲਓਗੇ ਠੰਡ ਦੇ ਵਿੱਚ, ਜਦੋਂ ਪਸ਼ੂ ਆਪਾਂ ਕਿਸੇ ਮੰਡੀ ਮੁੰਡੀ ਤੋਂ ਲੈ ਕੇ ਆਉਣੇ ਜਾਂ ਕਿਤੇ ਹੋਰ ਲੈ ਕੇ ਆਉਣੇ ਹਨਾ, ਤਾਂ ਆਪਣੇ ਪਸ਼ੂ ਨੂੰ ਵੀਰੇ ਮੰਨ ਲਓ ਵੀ ਕਈ ਵਾਰੀ ਨਮੂਨੀਆ ਜਾਂ ਸੀਵਿਕ ਫੀਵਰ ਹੋ ਜਾਂਦਾ ਹੈਗਾ, ਅਤੇ ਕਈ ਵਾਰੀ ਟਕਸੀਮੀਆ ਸ਼ਰਾਂ ਦੀ ਪ੍ਰੋਬਲਮ ਵੀ ਆ ਜਾਂਦੀ ਹੈ। ਜਿਵੇਂ ਹੁਣ ਇੱਕ ਬਾਈ ਮੱਝ ਲੈ ਕੇ ਆਇਆ ਸੀਗਾ 1,70,000 ਦੀ, ਅਤੇ ਉਹਨੂੰ ਆ ਕੇ ਵੀਰੇ ਸ਼ਰਾਂ ਦੀ ਪ੍ਰੋਬਲਮ ਹੋ ਗਈ, ਮੱਝ ਨੂੰ ਅੱਖਾਂ ਲਾਲ ਹੋ ਗਈਆਂ, ਕੰਧ ਟੱਕਰਾਂ ਮਾਰਨ ਲੱਗੀ ਸੀ। ਅਤੇ ਚਲੋ ਡਰ ਗਿਆ ਸੀ ਬਾਈ, ਹੁਣ ਤਾਂ ਮੈਂ ਠੀਕ ਆ, ਓਕੇ ਆ, ਬਿਲਕੁਲ ਜਮਾਂ ਨੋਰਮਲ ਆ ਗਈ। ਅਤੇ ਤੁਹਾਡੇ ਨਾਲ ਆਪਾਂ ਗੱਲਾਂ ਕਰਨੀਆਂ ਨੇ ਵੀਰੇ, ਤੁਹਾਨੂੰ ਸਫਾਈ ਰੱਖਣ ਦੇਖੋ। ਹੁਣ ਆਪਾਂ ਖੜ੍ਹੇ ਇੱਕ ਫਾਰਮ ਦੇ ਵਿੱਚ, ਦੇਖੋ ਜੀ ਮੱਝ ਚਲੋ ਪੂਰੀ ਸਫਾਈ ਆ, ਜਮਾਂ ਡਰਾਈ ਕੀਤਾ ਪਿਆ ਹੈਗਾ, ਸੁੱਕਾ ਪਿਆ ਹੈਗਾ। ਅਤੇ ਬਾਕੀ ਨਾ ਵੀਰੇ ਲਾਇਆ ਹੀਟਰ ਇੱਕ ਵਿੱਚ, ਇਹ ਮਾੜਾ ਮੋਟਾ ਬਾਹਰ ਜਿਹੇ ਮਾਰ ਦਿੰਦੇ ਨੇ ਵੀ ਡਰਾਈ ਰਹੇ ਥੱਲੇ ਵੀ, ਕਟਰੂਆਂ ਵਾਸਤੇ ਚੁੱਕਣੇ ਹੋਈ ਆ। ਪਸ਼ੂ ਵੀਰੇ ਗਾਲੀ ਪਏ ਹੋਏ ਨੇ ਪੂਰੇ ਵਧੀਆ। ਅਤੇ ਆਪਣੇ ਵੀਰੇ ਪਸ਼ੂ ਨਾ ਖਰੀਦਣ ਦਾ ਕਾਰਨ ਕੀ ਆ? ਦੇਖੋ, ਆਪਾਂ ਇਹ ਗੱਲਾਂ ਕਿਤੇ ਨੇ ਮਿਲ ਕੇ ਫੀਵਰ ਹੋਣਾ ਇੱਕ ਸੁਭਾਵਿਕ ਗੱਲ ਆ ਹਨਾ ਟਾਈਮ 'ਚ ਆ ਕੇ, ਅਤੇ ਬਾਕੀ ਫੀਵਰ ਵੀ ਹੋ ਜਾਂਦਾ ਗਾ, ਅਤੇ ਬੀਪੀ ਲੋ ਹੋ ਗਿਆ, ਬਹਿ ਟੈਂਪਰੇਚਰ ਲੋ ਹੋ ਜਾਂਦਾ ਗਾ, ਦੁੱਧ ਜਮਾਂ ਘੱਟ ਜਾਂਦੀ ਆ ਮੈਂਸ। ਜਦੋਂ ਮੈਂ ਵੀਰੇ ਐਂਟੀਬਾਇਓਟਿਕ ਲੱਗ ਗਿਆ ਸੁੱਕਾ ਕੋਈ ਹਨਾ, ਉਹ ਤੋਂ ਪਸ਼ੂ ਘਟੀ ਜਾਂਦਾ ਉਦੋਂ ਫਿਰ। ਅਤੇ ਆਪਣੇ ਫਿਰ ਉਹ ਤੋਂ ਵੀਰੇ ਜਦੋਂ ਹੁਣ ਆਪਾਂ ਉੱਥੇ ਮੈਂਸ ਲਵਾਂਗੇ, ਉਹ ਤਾਂ ਜਮ੍ਹਾਂ ਨਹੀਂ ਵੱਧਦੀ ਹੈਗੀ ਠੰਡ ਦੇ ਵਿੱਚ, ਤਾਂ ਕੱਟੂ ਮਰ ਗਿਆ ਤਾਂ ਮੈਂਸ ਸਾਰੀ ਖਤਮ ਹੋ ਜੂਗੀ ਵੀਰੇ, ਕਿਉਂਕਿ ਮੈਂ ਦੁੱਧ ਨਹੀਂ ਲੈਣਾ ਹੈਗਾ, ਮਿਲਣੋਂ ਹਟ ਜੂਗੀ ਹੈ ਨਾ, ਅਤੇ ਖਰਾਬ ਹੋ ਜੂਗੀ। ਅਤੇ ਹੁਣ ਇੱਧਰ ਦੇਖੋ, ਮੈਂ ਪੱਧਰ ਬਾਈ ਦੇ ਉਹ ਲਾਏ ਹੋਏ ਤੇ ਕੱਲਾ ਕੱਲਾ ਉਹਤੇ, ਅਤੇ ਹੁਣ ਜਮਾਂ ਫਰਸ਼ ਵੀ ਸਾਫ਼ ਪਏ ਨੇ, ਅਤੇ ਇਹਨਾਂ ਨੇ ਫੇਰ ਝਾੜੂ ਮਾਰਨ ਪਰ ਫੇਰ ਹੁਣ। ਅਤੇ ਆਪਣਾ ਕਾਰਨ ਕੀ ਹੈ ਵੀਰੇ? ਜਦੋਂ ਪਸ਼ੂ ਹੁਣ ਬਿਮਾਰ ਹੋ ਜਾਂਦਾ ਇੱਕ ਵਾਰੀ, ਫਿਰ ਜਰਾ ਔਖਾ ਹੋ ਜਾਂਦਾ ਨਾ ਵੀ ਦੁੱਧ ਕੱਢੇ ਵੱਧ ਹੁਣ ਆੜ੍ਹਤ 'ਚ ਆ ਕੇ। ਇਹ ਸਾਨੂੰ ਮੇਰੀ ਬੇਨਤੀ ਆ ਵੀ ਇੱਕ ਮਹੀਨਾ ਪਸ਼ੂ ਨਾ ਖਰੀਦੋ ਹਜੇ, ਘੱਟ ਖਰੀਦੋ ਹੁਣ, ਜਾਂ ਪਿੰਡ ਪੁੰਡ ਤੋਂ ਲੈ ਲਓ, ਜਾਂ ਹੁਣ ਪਿੰਡ ਚੋਂ ਮਿਲਦਾ ਹੈਗਾ ਮੋਟਾ, ਇੱਥੋਂ ਲੈ ਲਓ। ਜਦੋਂ ਆਪਾਂ ਟੈਂਪੂ ਦੇ ਵਿੱਚ ਜਾਂ ਮੰਡੀ ਤੋਂ ਪਸ਼ੂ ਲੈ ਕੇ ਆਉਣੇ ਆ, ਤਾਂ ਉਹਦੇ ਨਾਲ ਹਵਾ ਲੱਗ ਕੇ ਪਸ਼ੂ ਵੀਰੇ ਬਿਮਾਰ ਹੋ ਜਾਂਦੇ ਨੇ, ਅਤੇ ਫਿਰ ਵੀਰੇ ਪਸ਼ੂਆਂ ਨੂੰ ਪ੍ਰੋਬਲਮ ਦਿੱਕਤ ਆ ਜਾਂਦੀ, ਉਹਦੇ ਵੀ ਪਸ਼ੂ ਵੱਧਦਾ ਹੈ ਨਾ। ਫਿਰ ਆਪਾਂ ਕਹੀ ਜਾਂਦੇ ਹਾਂ ਦੁੱਧ ਨਾ ਵਧੀਆ ਮੁੜ ਕੇ ਜ਼ੋਰ ਲਾ ਲਈਏ ਆਪਾਂ, ਫਿਰ ਆਪਾਂ ਵੀ ਬਹੁਤ ਚਾਰਦੇ ਹਾਂ ਦੁੱਧ ਵਧਾਉਣ ਦੇ ਲਈ, ਅਤੇ ਗੱਲ ਨਹੀਂ ਬਣਦੀ ਹੈਗੀ।
ਬਾਕੀ ਵੀਰੇ ਸਿਆਲ ਦੇ ਵਿੱਚ ਥੱਲੋਂ ਸੁੱਕਾ ਰੱਖੋ ਪੂਰੀ, ਤੇ ਦੁਪਹਿਰੇ ਵੀਰੇ ਪੱਲੇ ਚੱਕ ਦੋ, ਸਾਨੂੰ ਪੱਲੇ ਲੱਗੇ ਹੋਣੇ, ਮੌਸਮ ਖਰਾਬ ਆ ਹਨਾ, ਤੇ ਤਾਂ ਸੁੱਕਾ ਰਹੇ। ਦੇਖੋ ਹੁਣ ਲੋਕਾਂ ਦੇ ਥੱਲੇ ਵੀਰੇ ਇੰਨਾ ਇੰਨਾ ਗਾਰਾ ਜਿਹੜਾ ਪਿਆ ਹੁੰਦਾ ਗੋਹਾ ਥਣਾਂ ਥੱਲੇ, ਇੱਥੇ ਜਮਾਂ ਡਰਾਈ ਕੀਤਾ ਪਿਆ ਯਾਰ। ਇੱਥੇ ਹੁਣ ਕਿਵੇਂ ਮਸਟਾਈਟਸ ਵਰਗੀਆਂ ਬਿਮਾਰੀਆਂ ਹੋਰ ਵੀ ਹੋਣਗੀਆਂ ਹਨਾ। ਹੁਣ ਲੋਕਾਂ ਦੇ ਫਾਰਮ ਤਾਂ ਵੀਰੇ ਹੋਰ ਵੀ ਬਹੁਤ ਪਾਏ ਦੇਖੇ ਨੇ, ਆਪਾਂ ਜਾਂਦੇ ਹਾਂ ਫਾਰਮਾਂ ਦੇ ਵਿੱਚ। ਤੁਹਾਨੂੰ ਇੱਕ ਮੈਂ ਦਿਖਾਊਂ ਫਾਰਮ ਹੋਰ, ਉੱਥੇ ਵੀ ਜਾਣਾ ਦੂਆ ਵੀਰੇ ਮੈਂ। ਤੇ ਉਹਦੇ ਵਿੱਚ ਯਾਰ ਤੁਸੀਂ ਐਂ ਮੰਨ ਲਓ ਵਿੱਚ ਵੀਰੇ ਘੱਟੋ ਘੱਟ ਥਣਾਂ ਥੱਲੇ ਅੱਧੇ ਕਿੱਲੋ ਗੋਹਾ ਹੁੰਦਾ ਵੀਰੇ। ਤੇ ਇੱਥੇ ਜਮਾਂ ਸਾਫ਼ ਪਿਆ ਹੈਗਾ ਤੇ ਬਾਈ ਉਧਰ ਖੜਾ ਹੈਗਾ, ਸਟਾਉਣ ਨੂੰ ਤਿਆਰ ਆ ਬਸ ਹੁਣ ਨਾਲ ਦੀ ਨਾਲ। ਹੁਣ ਚਾਹ ਪੀ ਰਿਹਾ ਸੀਗਾ। ਤੇ ਜਮੀ ਨਹੀਂ ਥੱਲੇ ਗੰਦ ਪੈਣ ਦਿੰਦੇ ਫਰਸ਼ ਦੇ। ਤੇ ਇਹਨਾਂ ਦੇ ਕੋਈ ਪ੍ਰੋਬਲਮ ਦਿੱਕਤ ਨਹੀਂ ਆਉਂਦੀ ਹੈਗੀ ਵੀਰੇ। ਮਸਟਾਈਟਸ ਵਰਗੀਆਂ ਬਿਮਾਰੀਆਂ ਬਹੁਤ ਘੱਟ ਹੁੰਦੀਆਂ ਨੇ ਹੁਣ, ਅੱਗੇ ਇਹਨਾਂ ਪਹਿਲਾਂ ਬਹੁਤ ਹੁੰਦੀਆਂ ਨੇ, ਥੱਲੋਂ ਬੰਦਾ ਹੈ ਨਹੀਂ ਤੇ ਪਸ਼ੂ ਵੱਧਦੇ। ਤੇ ਹੁਣ ਬਈ ਆਪਾਂ ਕਰਨਾ ਕੀ ਹੈ, ਬਸ ਪਸ਼ੂ ਨੂੰ ਵੀਰੇ ਠੰਡ ਤੋਂ ਬਚਾਉਣ ਦੇ ਲਈ ਡੇਲੀ ਘੱਟੋ ਘੱਟ ਕਿਲੋ ਗੁੜ ਪਾਓ, ਠੀਕ ਹੈ, ਡੇਲੀ, ਚਾਹੇ ਗੱਭਣ ਦਾ ਫੰਡਰ ਆ, ਕੋਈ ਚੱਕਰ ਨਹੀਂ। ਤੇ ਆਪਾਂ ਮੈਂ ਇਹਦੇ ਗੱਲ ਹੱਥ ਨੇ ਸ਼ਾਮ ਨੂੰ ਟੀਕਾ ਭਰਨਾ ਇਹਦੇ। ਕੰਨ ਸਿੰਘ ਦੇ ਗੋਲ ਨੇ, ਕੁੰਡੇ ਨੇ ਪੂਰੇ ਵਧੀਆ, ਮੈਂ ਸਾਰੀ ਜੈਡ ਬਲੈਕ ਆ ਤੇ ਜਮਾ ਚਿੱਟੀ ਪੂੰਛ ਨਹੀਂ ਪੂਰੀ ਵੀ ਇਹਦੀ, ਕੋਈ ਮੱਥੇ ਤੇ ਬੱਟਾ ਬਾਲ ਨਹੀਂ ਹੈਗਾ। ਇਹਦੇ ਕੋਲ ਆਪਾਂ ਟੀਕਾ ਭਰਾ ਦੀ ਵੀਰੇ ਕੋਹੀਨੂਰ ਦਾ, ਲਕਸ਼ਮੀ ਦੀ ਫਾਰਮਾ ਦਾ ਕੋਹੀਨੂਰ। ਇਹਦੇ ਆਪਾਂ ਗੱਲ ਕਰਦੇ ਵੀਰੇ ਮਹਾਂਵੀਰ ਵੀਰਾਵਲੀ ਦਾ। ਤੇ ਇੱਕ ਆਪਾਂ ਦੋ ਗਾਵਾਂ ਟੀਕਾ ਭਰਨਾ ਜਰਸੀ ਦੇ ਤੇ ਐਚਐਫ ਦੇ, ਉਹਦੇ ਨਾਲ ਆਪਾਂ ਟੀਕਾ ਭਰਨ ਲੱਗੇ ਆ। ਤੇ ਆਪਣੀ ਸਭ ਨੂੰ ਬੇਨਤੀ ਹੈ ਯਾਰ, ਸਿਆਲ 'ਚ ਸੁੱਕਾ ਰੱਖੋ ਥੱਲੋਂ ਫਰਸ਼ ਤੇ ਸਫਾਈ ਰੱਖੋ, ਚਾਂ ਥਣਾਂ ਵਰਗੀਆਂ ਬਿਮਾਰੀਆਂ ਨਾ ਹੋਣ। ਤੇ ਪਸ਼ੂ ਲੈਣ ਤੋਂ ਪਰਹੇਜ਼ ਕਰੋ ਬਾਹਰੋਂ ਦੂਰੋਂ, ਉਹ ਟੈਂਪੂ ਜਾ ਕੇ ਹਵਾ ਲੱਗਣ ਨਾਲ ਪਸ਼ੂ ਬਿਮਾਰ ਹੋ ਜਾਂਦੇ ਨੇ, ਆਪਾਂ ਉਹ ਚੀਜ਼ ਤੋਂ ਬਚਾਈ ਰੱਖੋ। ਹਾਂ, ਵਧੀਆ ਹਰਾ ਚਾਰਾ ਪਾਓ, ਦੇਖੋ ਜਮਾਂ ਡਰਾਈ ਤੂੜੀ ਪਈ ਹੋਈ, ਜਮਾਂ ਹਰਾ ਵਧੀਆ ਪਿਆ ਸੁਥਰਾ, ਇਹ ਪਾਉਣਗੇ। ਬਾਕੀ ਸਾਰਾ ਰੱਖਿਆ ਪ੍ਰਬੰਧ ਇਹਨਾਂ ਦਾ, ਤੇ ਸਾਰੇ ਇਹਨਾਂ ਦੇ ਪਾਊਡਰ ਨੇ। ਤੇ ਯਾਰ ਰੱਖਿਆ ਹੋਇਆ ਬਾਈ ਦਾ ਗੈਸ ਚੁੱਲ੍ਹਾ, ਇੱਥੇ ਹੀ ਰੱਖੀ ਬਾਲ ਦੇ ਹਾਊਸ ਤੇ ਦਾਣੇ ਢੋਣ ਇਹਨਾਂ ਦੇ। ਉਹ ਅਲਮਾਰੀ ਆ, ਕੰਡਾ ਸਾਰਾ ਕੁਛ ਪਿਆ, ਹਰੇਕ ਚੀਜ਼ ਜੋ ਕੇ ਪਾਉਂਦੇ ਨੇ ਕੱਲੀ ਕੱਲੀ। ਤੇ ਨਾਲ ਵੀਰੇ ਸਾਰਾ ਕੁਝ ਵਧੀਆ ਦੇਖੋ, ਕੱਲ ਪਾਉਣ ਯੂਟਰੀਵ, ਟੋਨੋ ਤੇ ਯੂਟਰੀ ਵੈਟ, ਪਾਪਣੀ ਸਪਰੇਅ, ਗੋਲੀਆਂ ਮੂੰਗਫਲੀਆਂ ਤੇ ਕੱਟਣ ਨੂੰ ਪਾਉਂਦੇ ਵੀਰੇ ਐਮੀਰੋਨ, ਠੀਕ ਹੈ ਜੀ। ਕੱਟਣ ਨੂੰ ਐਮੀਰੋਨ ਪਾਉਣੇ ਆ ਤੇ ਕੱਲ ਪਾਉਣਾ। ਕੱਟਰੂ ਵੀਰੇ ਤਾਂ ਹੀ ਬਚੂਗਾ ਜੇ ਕੱਟਰੂ ਦੀ ਕੇਅਰ ਕਰਾਂਗੇ। ਹੁਣ ਜਿਵੇਂ ਆਪਣੇ ਭਰਾ ਪਹਿਲਾਂ ਇੱਕ ਕਮੈਂਟ ਕੀਤਾ, ਕਹਿੰਦਾ ਵੀ ਕੱਟੀ ਦਾ ਖਾਣ ਤੇ ਗੋਪੀ ਦੀਆਂ ਵਧੀਆ ਨੇ, ਪਰ ਲੱਛੀਆਂ ਨੇ। ਉਹ ਲੱਛੀਆਂ ਦਾ ਯਾਰ ਵੀਰੇ ਤਾਂ ਹੁਣ ਕੀ ਯਾਰ, ਬੰਦਾ ਹਨਾ ਆਪ ਵੀ ਕੇਅਰ ਕਰੇ। ਹੁਣ ਆਪਾਂ ਅਗਲਾ ਟੀਕਾ ਭਰ ਜਾਣਾ ਗਾ, ਮੂਹਰੇ ਕੇਅਰ ਕਰਨੀ ਹੁਣ ਬੰਦੇ ਦੀ ਵੀ ਉਹ ਹੱਕ ਬਣਦਾ ਨਾ, ਟੀਕਾ ਵੀ ਇਕੱਲਾ ਕੀ ਕਰੂਗਾ। ਦੇਖੋ ਜੀ ਹੁਣ ਆਹ ਕੁੰਡੀ ਝੋਟੀ ਹੈ ਜੀ, ਤੇ ਇਹਦੇ ਵੀ ਹੁਣ ਇਹ ਟੀਕਾ ਭਰਿਆ ਹੋਇਆ ਸ਼ੇਰਾ ਫੌਜੀ ਦਾ, ਪੀਸੀ ਇਹਨਾਂ ਦਾ, ਜਿਹੜਾ ਆਪਣਾ ਪ੍ਰਵੀਨ ਫੌਜੀ ਲਵੇ ਸ਼ੇਰਾ ਆਪਣੇ, ਉਹ ਇਹਦੇ ਕੀਤੀ ਹੋਈ ਆ। ਤੇ ਹੁਣ ਆਪਾਂ ਲੱਗੇ ਆ ਦੋ ਮੱਝਾਂ ਟੀਕੇ ਭਰਨ, ਦੋ ਗਾਵਾਂ ਦੇ ਭਰਨੇ ਨੇ। ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ।